ਵਾਹਿਗੁਰੂ। ਕੀ ਕਰਨ ਡਈ ਆ ਰਮਨ?
ਤਾਈ ਜੀ, ਆਹ ਕੱਪੜੇ ਧੋਤੇ ਸੀ, ਮੈਂ ਸੁੱਕਣੇ ਪਾ ਦਿੰਨੀ ਆ।
ਅੱਛਾ।
ਤੇ ਤੁਸੀਂ ਜਾਣਾ ਕਿਤੇ?
ਮੈਂ ਉਧਰ ਹੀ ਚੱਲੀ ਹਾਂ, ਮੈਂ ਭਲਾ ਅੱਜ ਜਾ ਕੇ ਵੇਖਾਂ ਤੇ ਸਹੀ, ਕੋਈ ਗੱਲਬਾਤ ਦਾ ਪਤਾ ਲੱਗਦਾ ਕਿ ਨਹੀਂ, ਦੱਸਦੀ ਆ ਕਿ ਨਹੀਂ ਦੱਸਦੀ।
ਜੀਵਨ ਘਰ ਬਥੇਰੀ ਤੇਜ਼ ਵਾ, ਉਹਨੇ ਨੀ ਤੁਹਾਡੇ ਪੈਰਾਂ ਤੇ ਪਾਣੀ ਪੈਣ ਦੇਣਾ।
ਆਹੋ।
ਓਦਾਂ ਜਾਓ ਤੁਸੀਂ,
ਚਲੋ ਜਾਵਾਂ ਤੇ ਸਹੀ, ਵੇਖਾਂ ਤੇ ਸਹੀ ਵੀ ਕੀ ਕਰਦੀ ਆ, ਦੱਸਦੀ ਆ।
ਨਾਲੇ ਉਹਨੂੰ ਵੀ ਪਤਾ ਹੋਵੇ ਵੀ ਪਿੰਡ ਵਿੱਚ ਪਤਾ ਵਾ।
ਪਤਾ ਲੱਗ ਗਿਆ ਸਾਰੇ।
ਆਹੋ, ਉਹਦਾ ਇਰਾਦਾ ਤੇ ਇਹ ਆ ਵੀ ਸਾਡੇ ਘਰ ਦੇ ਅੰਦਰ ਅੰਦਰ ਹੀ ਪਤਾ, ਬਾਹਰ ਕਿਸੇ ਨੂੰ ਪਤਾ ਹੀ ਨਹੀਂਗਾ।
ਅੰਦਰ ਆ ਤੇ ਜਾਊਂਗੀ ਤੇ ਫਿਰ ਪਤਾ ਲੱਗੂਗਾ ਹੀ ਨਾ ਵੀ ਮੁੱਕਰਦੀ ਆ ਕਿ ਜਾਂ ਕੀ ਕਰਦੀ। ਫਿਰ ਮੈਂ ਦੱਸੂ ਨਾ ਵੀ ਸਾਰੇ ਪਿੰਡ 'ਚ ਤੇ ਪਤਾ, ਤੇ ਮੇਰੇ ਕੋ ਕਾਹਦਾ ਓਹਲਾ ਰੱਖਣੀ।
ਇਹੋ ਗੱਲ ਹੀ ਕਿਉਂ ਕਿਉਂ ਮੈਂ ਤਾਂ ਕੱਲ ਦਵਾਈ ਲੈਣ ਗਈ ਹਾਂ ਤਾਂ ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਨ ਡਏ ਤੇ ਮੇਰੇ ਕੋਲ ਕਿਹੜਾ ਪਰਦਾ ਰੱਖ- ਰੱਖਣ ਡਈ ਆ।
ਹਾਂ, ਆਹੋ, ਮੇਰੇ ਕੋਲ ਤੂੰ ਪਰਦਾ ਰੱਖਣੀ ਆ, ਲੋਕਾਂ ਸਾਰਿਆਂ ਨੂੰ ਪਤਾ ਵਾ।
ਆਹੋ, ਹੋ ਆਓ ਫਿਰ, ਛੇਤੀ ਆ ਜਿਓ ਚੰਗਾ।
ਆਹ ਚੰਗਾ, ਫਿਰ ਮੈਂ ਹੋ ਕੇ ਆਉਣੀ ਛੇਤੀ।
ਹਾਂ, ਹੋ ਆਓ। ਚੱਲ ਆ ਵਧੀਆ ਈ, ਤਾਈ ਜੀ ਜਾਣਗੇ ਨਾ, ਇਹਨੂੰ ਪਤਾ ਤੇ ਲੱਗੂਗਾ ਵੀ ਪਿੰਡ ਵਿੱਚ ਪਤਾ ਵਾ।
ਆਹ
ਨਹੀਂ ਤੇ ਇਹਦਾ ਇਰਾਦਾ ਵਾ ਸਾਡੇ ਘਰ ਹੀ ਗੱਲ ਦਾ ਪਤਾ ਵਾ, ਬਾਹਰ ਕਿਸੇ ਨੂੰ ਪਤਾ ਹੀ ਨਹੀਂਗਾ। ਚੱਲ ਗੇਟ ਮਾਰ ਲਾਂ ਮੈਂ।
ਜੀਵਨ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਕਰਨ ਡਈ ਆ?
ਬਸ ਕੁਛ ਨੀ, ਬੈਠੀ ਸੀਗੀ।
ਅੱਛਾ।
ਹਾਂਜੀ, ਹੋਰ ਸੁਣਾਓ ਤਾਈ ਜੀ, ਸਿਹਤਾਂ ਠੀਕ ਠਾਕ ਵਾ?
ਹਾਂ ਠੀਕ ਠਾਕ ਆ, ਸਿਹਤਾਂ ਇਸ ਤਰ੍ਹਾਂ ਹੀ ਆ ਮਾੜੀਆਂ ਮੋਟੀਆਂ।
ਅੱਛਾ ਅੱਛਾ, ਪਾਣੀ ਲਿਆਵਾਂ ਪਹਿਲਾਂ ਮੈਂ?
ਨਹੀਂ ਨਹੀਂ, ਮੈਂ ਚਾਹ ਪੀ ਕੇ ਆਈ ਹਾਂ ਹੁਣੇ।
ਅੱਛਾ ਅੱਛਾ, ਤੇ ਅੱਜ ਕਿੱਥੋਂ ਚੇਤਾ ਆ ਗਿਆ ਤੁਹਾਨੂੰ?
ਆਹੋ, ਮੈਂ ਏਦਾਂ ਹੀ ਬੈਠੀ ਬੈਠੀ ਉੱਠ ਕੇ ਤੇ ਮੈਂ ਕਿਹਾ ਮੈਂ ਜੀਵਨ ਵੱਲ ਜਾਵਾਂ, ਵੇਖਾਂ ਕੀ ਕਰਨ ਡਈ ਆ, ਕਿਤੇ ਵੇਖੀ ਨੀ, ਕਈ ਦਿਨ ਹੋ ਗਏ ਨੇ।
ਵੇਖਣਾ ਮੁੱਖਣਾ ਕੀ ਆ, ਵੇਖ ਲਓ ਅੰਦਰ ਬਾਹਰ ਖਲਾਰੇ ਪਏ ਆ, ਮਿਸਤਰੀ ਲਾਏ ਆ ਤੇ ਲਾ ਵੀ ਦੋਵੇਂ ਬੈਠੇ ਆ, ਪੇਂਟ ਵਾਲਾ ਵੀ ਲਾ ਲਿਆ ਵਾ ਤੇ ਦੂਜਾ ਵੀ ਲਾ ਲਿਆ, ਪਲਸਤਰ ਵਾਲਾ ਵੀ, ਤੇ ਕਮਲ ਜਿਹਾ ਬੜਾ ਪਿਆ ਵਾ, ਖਲਾਰੇ ਦਾ ਤੇ ਪਤਾ ਨੀ ਲੱਗਣ ਡਿਆ।
ਆਹੋ, ਫਿਰ ਤੇ ਆ ਫਿਰ ਦੋਹਰਾ ਕੰਮ ਆ ਤਾਂ ਫਿਰ ਖਲਾਰਾ ਤੇ ਪੈਣਾ ਹੀ ਆ ਹਨਾ।
ਹਾਂਜੀ ਹਾਂਜੀ, ਤੇ
ਤੇ ਮੋਤੂ ਵੀ ਮੈਂ ਇੱਥੇ ਤੁਰਿਆ ਫਿਰਦਾ ਵੇਖਨੀ ਆ, ਤੇ ਜਾਂਦਾ ਨੀ ਡਿਊਟੀ ਤੇ?
ਨਹੀਂ ਜਾਂਦੇ ਆ ਡਿਊਟੀ ਤੇ, ਉਹ ਓਦਾਂ ਹੀ ਛੁੱਟੀਆਂ ਲਈਆਂ ਸੀ ਚਾਰ ਪੰਜ ਤਾਂ ਕਰਕੇ।
ਹੂੰ, ਛੁੱਟੀਆਂ ਲਈਆਂ ਨੇ।
ਹਾਂਜੀ ਹਾਂਜੀ,
ਮੈਂ ਵੇਖ ਕੇ ਤੇ ਘੰਟਿਆਂ ਆਪਣੇ ਦਿਲ 'ਚ ਹੀ ਕਹਿਣ ਡਈ ਹਾਂ ਵੀ ਪਤਾ ਨੀ ਘਰੇ ਹੀ ਤੁਰਿਆ ਫਿਰਦਾ ਵਾ ਇਹ, ਇੰਨੇ ਦਿਨ ਹੋ ਗਏ ਨੇ, ਕੀ ਗੱਲ ਵਾ, ਕਿਉਂ ਇੱਥੇ ਘਰ ਰਹਿੰਦਾ? ਮੈਂ ਕਿਹਾ ਪਤਾ ਤੇ ਲਵਾਂ ਜਾ ਕੇ ਭਲਾ।
ਉਹ ਓਦਾਂ ਹੀ ਹੁਣ ਮਿਸਤਰੀਆਂ ਕਰਕੇ ਛੁੱਟੀਆਂ ਲੈ ਲਈਆਂ ਨਾ, ਤਾਂ ਕਰਕੇ ਘਰ ਰਹਿੰਦੇ ਆ। ਓਦਾਂ ਤੇ ਇਹੋ ਜਿਹੀ ਕੋਈ ਗੱਲ ਨੀ ਗੀ, ਠੀਕ ਠਾਕ ਵਾ ਸਾਰਾ ਕੁਛ।
ਹੂੰ ਹੂੰ
ਹਾਂਜੀ ਹਾਂਜੀ,
ਮੈਂ ਤੇ ਹੋਰ ਹੀ ਗੱਲ ਸੁਣੀ।
ਤੁਸੀਂ ਕੀ ਸੁਣਿਆ ਵਾ?
ਮੈਂ ਗਈ ਹਾਂ ਦਵਾਈ ਲੈਣ ਕੱਲ ਉੱਥੋਂ ਅੱਡੇ ਤੋਂ, ਤੇ ਉਹ ਫਿਰ ਮੈਂ ਪਿੰਡ ਚਲੀ ਗਈ।
ਅੱਛਾ
ਮੈਂ ਕਿਹਾ ਚੱਲ ਕਿਸੇ ਲਾਗੇ ਮਿਲ ਗਿਲ ਜਾਂਦੀ ਆਈ ਆ, ਇੱਕ ਦੋ ਘਰਾਂ ਦੇ ਵਿੱਚ ਹੁਣ ਚੱਲ ਗਈ।
ਅੱਛਾ
ਤੇ ਉਹ ਗੱਲਾਂ ਕਰਦੇ ਆ, ਇਹ ਤਾਈ ਜੀ ਮੋਤੂ ਦੀ ਗੱਲ ਸੁਣੀ ਆ। ਮੈਂ ਕਿਹਾ ਕਾਹਦੀ ਮੋਤੂ ਦੀ ਗੱਲ ਸੁਣੀ ਆ ਤੁਸੀਂ? ਮੈਂ ਤੇ ਕੋਈ ਨੀ ਸੁਣੀ।
ਅੱਛਾ।
ਆਂਦੀਆਂ ਨੇ ਮੋਤੂ ਨੂੰ ਤੇ ਨੌਕਰੀ ਤੋਂ ਕੱਢ ਦਿੱਤਾ ਵਾ।
ਹਾਏ ਹਾਏ, ਫਿਟੇ ਮੂੰਹ ਕਰ ਲੋਕਾਂ ਦਾ, ਲੋਕੀ ਐਵੇਂ ਮਾਰਦੇ ਆ, ਇਹੋ ਜਿਹੀ ਗੱਲ ਕੋਈ ਨੀ ਸੱਚੀ, ਝੂਠ ਬੋਲਦੇ ਲੋਕੀ। ਓਦਾਂ ਕੋਈ ਕਿਸੇ ਵੱਲ ਵੇਖ ਕੇ ਜਰਦਾ ਨੀ ਨਾ, ਤਾਂ ਕਰਕੇ।
ਪਤਾ ਨੀ ਫਿਰ ਮੈਂ ਤੇ ਭੈਣਾ ਮੈਨੂੰ ਦੱਸਿਆ ਤੇ ਮੈਨੂੰ ਤੇ ਸਗੋਂ ਬੜਾ ਮਨ ਨੂੰ ਹੋਰ ਤਰ੍ਹਾਂ ਹੀ ਹੋਇਆ। ਤੇ ਉਦੋਂ ਤੇ ਹੋਇਆ ਸੀ ਕਵੇਲਾ, ਤੇ ਕਵੇਲਾ ਕਰਕੇ ਫਿਰ ਮੈਂ ਆਈ ਨਾ ਘਰ।
ਨਹੀਂ ਨਹੀਂ,
ਤੇ ਮੈਂ ਕਿਹਾ ਹੁਣ ਮੈਂ ਸਵੇਰੇ ਜਾ ਕੇ ਤੇ ਫਿਰ ਭਲਾ ਪਤਾ ਲਵਾਂਗੀ ਵੀ ਗੱਲ ਝੂਠ ਵਾ ਕਿ ਸੱਚ ਵਾ।
ਇਹੋ ਜਿਹੀ ਤੇ ਕੋਈ ਗੱਲ ਨੀ ਗੀ। ਤੇ ਆ ਗਵਾਂਢਣ ਨੂੰ ਵੀ ਪਤਾ ਵਾ?
ਗੁਆਂਢਣ ਨੂੰ ਵੀ ਪਤਾ ਲੱਗ ਹੀ ਗਿਆ। ਮੈਂ ਫਿਰ ਕੱਲ ਆਣ ਕੇ ਉਹਦੇ ਨਾਲ ਵੀ ਗੱਲ ਕੀਤੀ, ਮੈਂ ਕਿਹਾ ਆਹ ਗੱਲ ਮੈਂ ਸੁਣ ਕੇ ਆਈ ਹਾਂ।
ਅੱਛਾ।
ਤੇ ਆਂਦੀ ਆ ਵੀ ਫਿਰ ਇਹ ਤਾਈ ਜੀ ਗੱਲ ਸੱਚੀ ਹੋਣੀ ਆ, ਲੋਕਾਂ ਝੂਠ ਥੋੜਾ ਬੋਲਣਾ, ਜੋ ਸੁਣਿਆ ਉਹ ਲੋਕਾਂ ਉਹ ਹੀ ਕਰਨੀ ਗੱਲ।
ਨਹੀਂ ਨਹੀਂ, ਛੁੱਟੀਆਂ ਲਈਆਂ ਵਾ ਉਹਨਾਂ ਨੇ, ਐਵੇਂ ਲੋਕੀ ਮਾਰਦੇ ਆ, ਬਿਨਾਂ ਵਜ੍ਹਾ ਤੋਂ ਇਲਜ਼ਾਮ ਲਾ ਦਿੰਦੇ ਜਿੱਥੇ ਮਰਜ਼ੀ। ਐਵੇਂ ਥੋੜੀ ਇਹੋ ਜਿਹੀ ਗੱਲ ਕੋਈ ਹੋ ਸਕਦੀ ਆ।
ਪਰ ਏਡਾ ਵੱਡਾ ਇਲਜ਼ਾਮ ਆ ਕਿ ਲਾਉਂਦਿਆਂ ਡਰ ਹੀ ਆਉਂਦਾ ਵਾ, ਕੋਈ ਲਾਉਂਦਾ ਹੀ ਤਾਂ ਝੂਠਾ ਇਲਜ਼ਾਮ।
ਉਹ ਤਾਈ ਜੀ ਤੁਹਾਡੇ ਕੋਲ ਕਾਹਦਾ ਓਹਲਾ ਵਾ, ਓਦਾਂ ਹੀ ਮਾੜੀ ਮੋਟੀ ਨਿੱਕੀ ਜਿਹੀ ਗੱਲ ਹੋਈ ਆ ਤੇ ਥੋੜੇ ਇੱਕ ਦਿਨ ਘਰ ਵਾ ਤੇ ਮੁੜ ਕੇ ਫੇਰ ਚਲ ਜਾਇਆ ਕਰਨਾ ਵਾ।
ਹੂੰ।
ਇਹ ਥੋੜੀ ਗੱਲ ਆ ਕਿ ਕੱਢ ਹੀ ਦਿੱਤਾ ਵਾ, ਕੱਢਣ ਵਾਲੀ ਗੱਲ ਤੇ ਝੂਠੀ ਆ।
ਚਲੋ ਉਹ ਤੇ ਹੁਣ ਤੂੰ ਮੇਰੇ ਕੋਲ ਪਰਦਾ ਭਾਵੇਂ ਰੱਖੀ ਜਾ ਜਿੰਨੀ ਵਾਰ ਮਰਜ਼ੀ ਹੋਵੇ, ਮੈਨੂੰ ਮੈਂ ਤੇ ਗੱਲ ਇਹੋ ਹੀ ਸੁਣੀ ਆ ਵੀ ਕੱਢ ਦਿੱਤਾ ਵਾ।
ਤੁਸੀਂ ਸੁਣੀ ਆ ਨਾ, ਲੋਕੀ ਬਥੇਰਾ ਝੂਠ ਬੋਲਦੇ ਆ, ਜਿਹੜਾ ਸੱਚ ਵਾ ਉਹ ਹੋਰ ਹੀ ਆ, ਇਹੋ ਜਿਹੀ ਗੱਲ ਕੋਈ ਨੀ ਗੀ।
ਹਾਂ।
ਓਦਾਂ ਹੀ ਪੰਜ ਸੱਤ ਦਿਨਾਂ ਦੀ ਗੱਲ, ਇਹਨਾਂ ਨੇ ਫੇਰ ਜਾਣ ਡੈ ਪੈਣਾ ਵਾ।
ਚਲੋ ਪਤਾ ਲੱਗ ਹੀ ਜਾਣਾ, ਜਾਏਗਾ ਤੇ ਫਿਰ ਹੈ ਕਿ ਨਹੀਂ, ਫਿਰ ਆਪੇ ਲੋਕਾਂ ਨੂੰ ਵੀ ਪਤਾ ਲੱਗ ਹੀ ਜਾਣਾ ਵਾ।
ਹਾਂਜੀ ਹਾਂਜੀ। ਆਹ ਨਹੀਂ ਨਹੀਂ, ਚਲ ਜਾਇਆ ਕਰਨਾ, ਸਾਰਿਆਂ ਸਾਹਮਣੇ ਜਾਇਆ ਕਰਨਾ ਵਾ।
ਜੇ ਜਾਏਗਾ ਤੇ ਠੀਕ ਵਾ, ਨਹੀਂ ਤੇ ਫਿਰ ਮੇਰੇ ਕੋਲ ਵੀ ਤੂੰ ਪਰਦਾ ਹੀ ਰੱਖਦੀ ਹੋਵੇਂਗੀ ਜੇ ਨਾ।
ਨਹੀਂ ਨਹੀਂ, ਤੁਹਾਡੇ ਕੋਲ ਨੀ ਮੈਂ ਪਰਦਾ ਰੱਖਦੀ, ਵੇਖ ਲਿਓ ਭਾਵੇਂ ਤੁਹਾਡੇ ਸਾਹਮਣੇ ਜਾਣ ਡੈ ਪੈਣਾ ਫੇਰ ਉਹਨੇ ਕੰਮ ਤੇ।
ਆਹੋ। ਹੂੰ। ਚਲੋ ਉਹ ਤੇ ਜਾਵੇ ਤੇ ਚੰਗਾ ਹੀ, ਅਸੀਂ ਤੇ ਆਨੇ ਆ।
ਤੇ ਨਨਾਣ ਨੀ ਆਈ ਮੇਰੀ ਮੁੜ ਕੇ?
ਨਹੀਂ ਮੁੜ ਕੇ ਨਹੀਂ ਅਜੇ ਆਈ, ਫੋਨ ਫਾਨ ਹੀ ਕਰਦੀ ਆ ਰਾਜੀ ਬਾਜੀ ਦਾ, ਓਦਾਂ ਨਹੀਂ ਆਈ ਅਜੇ।
ਅੱਛਾ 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 ਠੀਕ ਵਾ।
ਉਹ ਝੋਨੇ ਝਾਨੇ ਵੱਢਣ ਡਏ ਤਾਂ ਆਂਦੀ ਟਾਈਮ ਨੀ ਗਾ ਅਜੇ ਆਉਂਦਾ।
ਅੱਛਾ ਅੱਛਾ ਠੀਕ ਵਾ।
ਆਹੋ। ਕੰਮ ਧੰਦੇ ਦੇ ਦਿਨ ਵਾ, ਫਿਰ ਨਹੀਂ ਨਿਕਲਿਆ ਜਾਂਦਾ।
ਠੀਕ ਆ ਠੀਕ ਆ।
ਆਹੋ।
ਤੇ ਕੋਠੀ ਪੱਕੀ ਦੇਤੀ ਉਹਨਾਂ ਨੂੰ ਹੁਣ?
ਤਾਂ ਕੀ ਲੈ ਰਹਿ ਲੈਣਗੇ, ਉਹਨਾਂ ਕਿਹੜੀ ਚੁੱਕ ਲੈਣੀ ਆ ਕੋਠੀ।
ਲੈ ਦੱਸ।
ਸਾਡੇ ਕਿਹੜੇ ਜੀਤ ਬਾਹਰ ਨੇ, ਉਹ ਕਿਹੜੇ ਘਰ ਨੇ, ਸਗੋਂ ਮੈਨੂੰ ਵੀ ਰੌਣਕ ਚ ਉਦਣ ਦੀ ਮੈਂ ਇੱਥੇ ਰਹਿਣ ਡਈ ਆ ਲਾਗੇ ਇਹਨਾਂ ਦੇ, ਇਹਨਾਂ ਦੇ ਆਸਰੇ ਨਾਲ, ਨਹੀਂ ਤੇ ਮੈਂ ਚੱਲ ਜਾਂਦੀ ਹਾਂ ਕੁੜੀ ਕੋਲ।
ਚਲੋ ਮੈਂ ਤਾਂ ਤੁਹਾਨੂੰ ਕਿਹਾ ਸੀਗਾ ਕਿ ਥੋੜਾ ਜਿਹਾ ਵੇਖ ਜਾਂਚ ਕੇ ਰਿਓ, ਪਰ ਤੁਹਾਡੀ ਮਰਜ਼ੀ, ਫਿਰ ਪਛਤਾਓਗੇ ਕਿਤੇ ਵੇਲੇ ਨੂੰ।
ਨਹੀਂ ਇਹੋ ਜਿਹੀ ਗੱਲ ਕੋਈ ਨੀ ਪੁੱਤ, ਮੈਨੂੰ ਨੀ ਕੋਈ ਇਹੋ ਜਿਹੀ ਗੱਲ ਲੱਭਦੀ ਉਹਦੇ ਉਹਦੇ ਵਿੱਚ, ਤੇ ਕੋਈ ਗੱਲ ਨੀ, ਲਾਗੇ ਰਹਿਨੀ ਆ ਮੈਂ।
ਚਲੋ ਕੋਈ ਨੀ, ਫਿਰ ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਆਹੋ। ਨਹੀਂ ਚਾਹ ਨੀ ਪੀਣੀ ਮੈਂ, ਚਾਹ ਤੇ ਮੈਂ ਪੀ ਕੇ ਆਈ ਹਾਂ ਹੁਣੇ ਘਰੋਂ।
ਮੈਂ ਕਿਹਾ ਬਣਾ ਲੈਂਦੀ ਘੁੱਟ ਘੁੱਟ।
ਤੇ ਮੈਂ ਤੇ ਆਹੋ ਹੀ ਗੱਲ ਸੁਣੀ ਸੀ ਤੇ ਰਾਤ ਦੀ ਤੇ ਮੈਨੂੰ ਨੀਂਦ ਨਹੀਂ ਆਉਣ ਡਈ ਵੀ ਹਾਂ ਸਾਨੂੰ ਤੇ ਪਤਾ ਨੀ ਗਾ, ਨਾ ਕਿਸੇ ਨੇ ਗੱਲ ਕੀਤੀ ਆ, ਨਾ ਕੋਈ ਦੱਸਿਆ ਹੀ ਆ ਕਿਸੇ ਨੇ।
ਨਹੀਂ ਨਹੀਂ, ਤੁਸੀਂ ਨਾ ਫਿਕਰ ਕਰੋ, ਇਹੋ ਜਿਹੀ ਕੋਈ ਗੱਲ ਨੀ ਗੀ। ਵੇਖ ਲਿਓ ਸਾਰਿਆਂ ਸਾਹਮਣੇ ਜਾਇਆ ਕਰਨਾ, ਥੋੜੇ ਦਿਨ ਹੀ ਆ ਬਸ, ਚਲ ਜਾਇਆ ਕਰਨਾ ਕੰਮ ਤੇ ਫੇਰ ਉਹਨਾਂ ਨੇ।
ਆਹੋ। ਚਲੋ ਠੀਕ ਆ, ਉਹ ਤੇ ਵਧੀਆ ਗੱਲ ਆ ਚੱਲ ਜੇਗਾ ਤੇ, ਪਰ ਗੱਲ ਸੁਣ ਕੇ ਤੇ ਬੜਾ ਮਨ ਨੂੰ ਹੋਇਆ ਭਈ ਕੀ ਗੱਲ ਹੋ ਗਈ ਆ, ਏਦਾਂ ਕਿਉਂ ਹੋਈ।
ਹਾਂਜੀ। ਆਹੋ ਫਿਰ ਆਪਣਿਆਂ ਦਾ ਦੁੱਖ ਤੇ ਲੱਗਦਾ ਹੀ ਆ। ਹਾਂਜੀ ਹਾਂਜੀ।
ਤਾਂ ਹੀ ਮੈਂ ਆਈ, ਮੈਂ ਕਿਹਾ ਪੁੱਛ ਕੇ ਤੇ ਆਉਣੀ ਜੀਵਨ ਨੂੰ ਵੀ ਕੀ ਗੱਲ ਆ ਜੀਵਨ, ਸੱਚ ਵਾ ਕਿ ਝੂਠ ਵਾ।
ਠੀਕ ਆ ਠੀਕ ਆ।
ਹੁਣ ਤੂੰ ਆਨੀ ਆ ਵੀ ਨਹੀਂ ਝੂਠ ਵਾ,
ਨਹੀਂ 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 ਝੂਠ ਵਾ, ਐਵੇਂ ਲੋਕੀ ਮਾਰਦੇ ਫਿਰਦੇ ਆ, ਲੋਕੀ ਕਿਹੜਾ ਜਰਦੇ ਵੇਖ ਕੇ।
ਪਰ ਲੋਕੀ ਤੇ ਲੋਕੀ ਤੇ ਪੂਰਾ ਮੈਨੂੰ ਯਕੀਨ ਦੇਣ ਡਈਆਂ ਸੀ, ਆਂਦੀਆਂ ਤੈਨੂੰ ਮਾਤਾ ਭਾਵੇਂ ਨਾ ਦੱਸਿਆ ਪਰ ਗੱਲ ਸੱਚ ਵਾ।
ਐਵੇਂ ਮਾਰਦੇ ਲੋਕੀ, ਝੂਠ ਹੀ ਬੋਲੀ ਜਾਂਦੇ ਆ, ਕੋਈ ਗੱਲਬਾਤ ਨਹੀਂ ਇਹੋ ਜਿਹੀ।
ਆਹੋ। ਚਲੋ ਚੰਗੀ ਗੱਲ ਆ।
ਹਾਂ ਮੈਂ ਬਣਾਉਣੀ ਆ ਚਾਹ, ਬਹਿ ਜਾਓ ਤੁਸੀਂ,
ਨਹੀਂ ਚਾਹ ਕੀ ਕਰਨੀ ਸੀ,
ਬਹਿ ਜਾਓ, ਕੋਈ ਗੱਲ ਨੀ।
ਤੂੰ ਕਰ ਕੰਮ ਆਪਣਾ, ਖਲਾਰਾ ਖਲੂਰਾ ਪਿਆ ਵਾ।
ਚੱਲ ਕੋਈ ਨੀ, ਖਲਾਰਾ ਏਦਾਂ ਸਾਂਭਿਆ ਜਾਣਾ ਵਾ, ਬੈਠੋ ਤੁਸੀਂ।
ਮੈਂ ਪੁੱਛਿਆ ਵਾ, ਸਾਫ਼ ਹੀ ਮੁੱਕਰ ਗਈ ਆ। ਤੇ ਪਿੰਡੋਂ ਮੈਨੂੰ ਲੋਕਾਂ ਸਾਰਿਆਂ ਦੱਸ ਦਿੱਤਾ ਵਾ ਵੀ ਗੱਲ ਸੱਚੀ ਆ, ਕੋਈ ਲੋਕੀ ਝੂਠ ਥੋੜਾ ਬੋਲਦੇ, ਗੱਲ ਹੋਵੇ ਤਾਂ ਕੋਈ ਕਰਦਾ ਵਾ, ਓਦਾਂ ਨੀ ਕੋਈ ਗੱਲ ਕਰਦਾ। ਹੁਣ ਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਮੇਰੇ। ਨਾ ਤਾਈ ਜੀ ਕੋਈ ਗੱਲ ਹੀ ਨੀ ਗੀ, ਉਹ ਤੇ ਓਦਾਂ ਹੀ ਛੁੱਟੀਆਂ ਲਈਆਂ ਨੇ, ਮੇਰੇ ਕੋਲ ਖੁੱਲ੍ਹਾ ਰੱਖਦੀ ਆ, ਲੋਕੀ ਬਾਹਰ ਸਾਰੇ ਪਿੰਡ 'ਚ ਗੱਲਾਂ ਹੋਣ ਡਈਆਂ ਨੇ। ਇਹ ਕਿੱਦਾਂ ਦੀ ਗੱਲ ਹੋਈ ਭਲਾ? ਮੈਂ ਕੀ ਆਖਣਾ ਸੀ, ਮੈਂ ਤੇ ਦੁੱਖ ਹੀ ਸੀ ਤੇ ਪੁੱਛਣ ਆਈ ਆ, ਤੇ ਤੂੰ ਮੈਨੂੰ ਸਾਫ਼ ਹੀ ਗੱਲ ਦੱਸ ਦੇ ਵੀ ਤਾਈ ਜੀ ਆਹ ਗੱਲ ਹੋਈ ਆ, ਤੇ ਕੋਈ ਗੱਲ ਨੀ ਆਪੇ ਕਰੇਗਾ ਕੋਸ਼ਿਸ਼ ਤੇ ਹੋ ਜੂ, ਜਾਣ ਡਿਆ ਪਊਗਾ। ਤੇ ਮੈਂ ਕੀ ਆਖਣਾ ਸੀ।
ਜੀਵਨ ਆ ਤਾਈ ਕਿੱਧਰ ਆਈ ਹੈ ਅੱਜ?
ਹਾਂਜੀ। ਤਾਈ ਨੇ ਕਿੱਧਰ ਆਉਣਾ ਵਾ?
ਹੈਂ?
ਤਾਈ ਦੀ ਵੀ ਸੁਣ ਲਓ ਨਵੀਂ ਤਾਜੀ।
ਹੈਂ?
ਅਹੇ ਮੈਂ ਤਾਂ ਤਾਂ ਆਈ ਸੀਗੀ ਵੀ ਲੋਕੀ ਪਿੰਡ ਦੇ ਗੱਲਾਂ ਬੜੀਆਂ ਕਰਨ ਡਏ ਆ।
ਕੀ ਗੱਲਾਂ ਕਰਦੇ ਆ?
ਗੱਲਾਂ ਕਾਹਦੀਆਂ ਕਰਦੇ ਆ ਵੀ ਉਹਨੂੰ ਨੌਕਰੀ ਤੋਂ ਬਾਹਰ ਕੱਢਤਾ ਵਾ। ਹੈਂ, ਮੈਂ ਮੁੱਕਰ ਗਈ।
ਹੂੰ।
ਮੈਂ ਕਿਹੜਾ ਪੈਰਾਂ ਤੇ ਪਾਣੀ ਪੈਣ ਦਿੱਤਾ, ਮੈਂ ਵੀ ਕਹਿਤਾ ਉਹ ਤਾਂ ਮੈਂ ਛੁੱਟੀਆਂ ਲਈਆਂ ਵਾ, ਅਸੀਂ ਕੰਮ ਚ ਲਾਇਆ ਵਾ ਘਰ, ਤੇ ਲੋਕਾਂ ਕੋਲ ਜਰਿਆ ਨੀ ਗਾ ਜਾਂਦਾ, ਲੋਕੀ ਤਾਂ ਝੂਠ ਬੋਲਦੇ ਆ।
ਆਹੋ। ਹਾਂ। ਆਹੋ, ਇਹੋ ਜਿਹੀ ਗੱਲ ਕੋਈ ਨੀ ਗੀ।
ਪਰ ਵੇਖ ਲਓ ਲੋਕੀ ਕਿੱਡੇ ਅੰਤਰੇ ਹੁੰਦੇ ਆ, ਆਪਣੇ ਘਰ ਭਾਵੇਂ ਪਤਾ ਨਾ ਹੋਵੇ ਤੇ ਬਾਹਰ ਸਾਰੇ ਢੰਡੋਰਾ ਪਿੱਟਿਆ ਗਿਆ ਵਾ ਵੀ ਨੌਕਰੀ ਤੋਂ ਬਾਹਰ ਕੱਢਤਾ। ਮੈਂ ਕਿਹਾ ਵੇਖ ਲਿਓ ਛੇ ਸੱਤ ਦਿਨ ਵਾ, ਮੈਂ ਕਿਹਾ ਮੈਂ ਜਾਣ ਡਿਆ ਆਪਣਾ ਵਾ ਕੰਮ ਤੇ, ਇਹੋ ਜਿਹੀ ਨੀ ਮੈਂ ਕਿਹਾ ਗੱਲ ਕੋਈ ਵੀ ਮੈਂ ਨੀ ਮੰਨੀ ਤਾਈ ਦੇ ਸਾਹਮਣੇ, ਮੈਂ ਏਦਾਂ ਹੀ ਕਿਹਾ ਵਾ।
ਆਹੋ। ਹੂੰ।
ਮੈਂ ਕਿਹਾ ਉਹ ਤਾਂ ਓਦਾਂ ਮਾੜੀ ਮੋਟੀ ਗੱਲ ਹੋਈ ਸੀਗੀ, ਮੈਂ ਨੀ ਪੈਣ ਦਿੱਤਾ, ਮੈਂ ਕਿਹਾ ਐਵੇਂ ਪੈਣ ਦੇਵਾਂ।
ਦੱਸਾਂ ਗੱਲ ਕੀ ਆ, ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਤੇ ਦੂਜੀ ਗੱਲ ਇਹ, ਮੈਂ ਕਿਹਾ ਉਹਨੂੰ ਪਤਾ ਗੁਆਂਢਣ ਨੂੰ, ਆਂਦੇ ਆ ਉਹਨੂੰ ਪਤਾ, ਮੈਂ ਦੱਸਿਆ ਸੀ ਜਾ ਕੇ।
ਆਹੋ। ਹੂੰ। ਹੂੰ।
ਮੈਂ ਕਿਹਾ ਫਿਰ ਤੇ ਬੜੇ ਖੁਸ਼ ਹੋਣੇ ਦੋਵੇਂ ਜੀ ਵੀ ਚੰਗਾ ਹੋਇਆ ਇਹਨੂੰ ਬਾਹਰ ਕੱਢਿਆ ਨੌਕਰੀ ਤੋਂ, ਹੈ ਕਿ ਨਹੀਂ?
ਹੂੰ। ਹੂੰ। ਹੂੰ।
ਕੀ ਪਤਾ ਕੀ ਕੀ ਅਰਦਾਸਾਂ ਕਰਦੀ ਹੋਣੀ ਆ।
ਓਏ ਆਹੋ।
ਆਹੋ, ਹੁਣ ਕੀ ਪਤਾ ਵਾ, ਉਹ ਤੇ ਗੱਲ ਆ, ਮੈਨੂੰ ਹੋਰ ਨੀ ਕਿਸੇ ਦੀ ਪਰਵਾਹ ਕੋਈ ਵੀ।
ਉਹ ਚੱਲ ਕੋਈ ਨੀ, ਪੰਜ ਸੱਤ ਦਿਨਾਂ ਮਸਲਾ ਹੱਲ ਹੋ ਜਾਣਾ ਵਾ।
ਚੱਲ ਹੱਲ ਹੋ ਜੇ ਨਾ ਕਿਤੇ, ਵਾਹਿਗੁਰੂ ਕਰੇ ਕਿ ਸਭ ਕੁਛ ਠੀਕ ਹੋ ਜੇ ਤੇ ਆਪੇ ਲੋਕਾਂ ਦੇ ਮੂੰਹ ਬੰਦ ਹੋ ਜਾਣੇ ਆ।
ਆਹੋ। ਨਹੀਂ ਹੋ ਜਾਣਾ, ਹੋ ਜਾਣਾ ਵਾ। ਉਹ ਤੇ ਗੱਲ ਵਾ ਨਾ।
ਆ ਲੋਕਾਂ ਦਾ ਕੀ ਇਰਾਦਾ ਵਾ ਵੀ ਸਾਡਾ ਏਦਾਂ ਰਹਿਣਾ ਕੰਮ ਭਲਾ।
ਮੇਰੀ ਇੱਕ ਗੱਲ ਸੁਣ ਲਾ, ਤੂੰ ਨਾ ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਲੋਕੀ ਆਉਂਦੇ ਟੈਨਸ਼ਨ ਦੇਣ।
ਨਹੀਂ ਨਹੀਂ, ਮੈਂ ਨੀ ਪਰਵਾਹ ਕਰਦੀ ਕਿਸੇ ਦੀ ਵੀ।
ਆਹੋ, ਤੂੰ ਨਾ ਬਿਮਾਰ ਹੋ ਜੀ ਕਿਤੇ।
ਨਹੀਂ ਨਹੀਂ
ਆਹੋ, ਜਦੋਂ ਮੈਂ ਤੈਨੂੰ ਕਹਿਣ ਡਿਆ ਵੀ ਕੋਈ ਗੱਲ ਨਹੀਂ ਕੀ, ਫਿਰ ਕਾਹਦੀ ਗੱਲ ਆ।
ਨਹੀਂ ਨਹੀਂ, ਮੈਂ ਨੀ ਬਿਮਾਰ ਹੁੰਦੀ, ਤੁਸੀਂ ਨਾ ਫਿਕਰ ਕਰਿਆ ਕਰੋ।
ਦੁਨੀਆ ਕੰਮਾਂ ਤੋਂ ਹਟਦੀ ਹੀ ਲੱਗਦੀ ਵੀ ਆਉਂਦੀ ਹੈ, ਕਿਹੜਾ ਮੇਰੇ ਨਾਲ ਕਿਹੜਾ ਕੋਈ ਨਵਾਂ ਕੰਮ ਹੋਇਆ ਵਾ।
ਹਾਂ, ਨਹੀਂ ਨਹੀਂ, ਕੋਈ ਕੋਈ ਨੀ, ਕੋਈ ਨੀ, ਅਸੀਂ ਐਵੇਂ ਹੀ ਇਹੋ ਜਿਹੀ ਨੀ ਗੀ ਕੋਈ ਵੀ ਗੱਲ, ਠੀਕ ਵਾ ਨਾ?
ਹੈਂ? ਠੀਕ ਨੀ? ਆਹੋ। ਆਹੋ, ਤੂੰ ਨਾ ਚਿੰਤਾ ਕਰੀ ਕਿਸੇ ਗੱਲ ਦੀ। ਹੈਂ?
ਨਹੀਂ ਨਹੀਂ, ਮੈਂ ਨੀ ਕਰਦੀ।
ਮੈਨੂੰ ਨਾ ਪਾਣੀ ਘੁੱਟ ਪਿਆ ਤੇ ਨਾਲੇ ਮੈਨੂੰ ਫੁਲਕਾ ਦੇ ਨਾਲੇ।
ਪਾਣੀ ਪਿਆਲ ਦਿੰਨੀ ਹਾਂ, ਕੋਈ ਗੱਲ ਨੀ, ਦੇ ਦਿੰਨੀ।
ਹੈਂ? ਆਹੋ, ਸਾਹ ਸੁੱਕਣ ਡਿਆ ਵਾ।
ਲੈ ਤਾਈ ਜੀ ਵੀ ਆ ਹੀ ਗਏ ਈ। ਆਜੋ ਤਾਈ ਜੀ।
ਆ ਗਈ ਪੁੱਤ,
ਹੋ ਆਏ ਜੀ?
ਹੋ ਆਈ ਆ।
ਹਾਂ।
ਉਹਨੇ ਤੇ ਕਿਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ।
ਕੀ ਆਂਦੀ ਸੀ?
ਉਹਨੂੰ ਮੈਂ ਕਿਹਾ, ਮੈਂ ਕਿਹਾ ਨੀ ਮੈਂ ਤੇ ਪਿੰਡ ਗਈ ਹਾਂ ਦਵਾਈ ਲੈਣ, ਤੇ ਮੈਂ ਫਿਰ ਪਿੰਡ ਘਰ ਵੀ ਚਲ ਗਈ ਵੀ ਚਲੋ ਕਿਸੇ ਦੇ ਘਰੋਂ ਆਪਣੇ ਭੈਣ ਭਰਾ ਜਿਹੜੇ ਉਹਨਾਂ ਦੇ ਘਰੋਂ ਹੋ ਕੇ ਹੀ ਜਾਂਦੀ ਆ, ਨਹੀਂ ਰੋਜ਼ ਨਿਕਲਿਆ ਜਾਂਦਾ।
ਅੱਛਾ। ਅੱਛਾ। ਹਾਂਜੀ।
ਤੇ ਮੈਂ ਕਿਹਾ ਮੈਂ ਤੇ ਆਹ ਗੱਲ ਸੁਣ ਕੇ ਆਈ ਆ ਵੀ ਮੋਤੂ ਨੂੰ ਨੌਕਰੀ ਤੋਂ ਕੱਢ ਦਿੱਤਾ ਵਾ।
ਹਾਂ। ਹਾਂ।
ਨਾ ਤਾਈ ਜੀ ਕੋਈ ਗੱਲ ਹੀ ਨੀ ਗੀ, ਨਾ ਕੋਈ ਕੋਈ ਨੌਕਰੀ ਤੋਂ ਨੀ ਆਂਦਾ, ਛੁੱਟੀਆਂ ਲਈਆਂ ਨੇ, ਆਪਣਾ ਮਿਸਤਰੀ ਲਾਏ ਨੇ ਤੇ ਤਾਂ ਕਰਕੇ ਛੁੱਟੀਆਂ ਲਈਆਂ ਨੇ।
ਅੱਛਾ। ਅੱਛਾ। ਵੇਖ ਲਓ, ਤੁਹਾਨੂੰ ਮੈਂ ਘਰੋਂ ਹੀ ਦੱਸਿਆ ਸੀ ਨਾ, ਮੈਂ ਕਿਹਾ ਤੁਹਾਡੇ ਪੈਰਾਂ ਤੇ ਪਾਣੀ ਨੀ ਪੈਣ ਦੇਣਾ।
ਆਹ ਉਹਨੇ ਉਹਨੇ ਨੀ ਪੈਣ ਦਿੱਤਾ ਪਾਣੀ, ਮੰਨੀ ਨੀ ਇਹ ਗੱਲ ਨੂੰ।
ਆਹੋ।
ਮੈਂ ਆਖਿਆ ਨਹੀਂ ਧੀਏ, ਲੋਕੀ ਜਿਹੜੇ ਬਾਹਰ ਗੱਲਾਂ ਕਰਦੇ ਨੇ ਝੂਠੀਆਂ ਥੋੜੀ ਕਰਦੇ ਨੇ, ਕੋਈ ਗੱਲ ਸੁਣੀ ਆ ਤੇ ਫੇਰ ਹੀ ਲੋਕਾਂ ਨੇ ਮੈਨੂੰ ਦੱਸੀ ਆ।
ਅੱਛ- ਕਰਦੇ ਸਹੀ ਗੱਲ ਵਾ। ਇਹ ਘਰ ਬੈਠੀ ਆ, ਇਹਦਾ ਇਰਾਦਾ ਕਿਸੇ ਨੂੰ ਪਤਾ ਨੀ, ਤੇ ਪਿੰਡ ਵਿੱਚ ਅੱਗ ਵਾਂਗੂ ਗੱਲ ਫੈਲੀ ਆ।
ਤੇ ਆਹੋ ਆਹੋ ਫੈਲੀ ਆ, ਪਰ ਉਹ ਨੀ ਮੰਨਦੀ। ਉਹ ਆਂਦੀ ਵੀ ਨਾ ਕੋਈ ਗੱਲ ਹੀ ਨੀ ਤਾਈ ਜੀ, ਹੋਰ ਦੋ ਚਾਰ ਦਿਨ ਮਿਸਤਰੀ ਹਟ ਗਏ ਤੇ ਇਹਨੇ ਕੰਮ ਤੇ ਜਾਣ ਡੈ ਪੈਣਾ, ਆਪਣੀ ਡਿਊਟੀ ਤੇ ਜਾਣ ਡੈ ਪੈਣਾ ਵਾ।
ਅੱਛਾ। ਕਹਿਣਾ ਸੀ ਚੱਲ ਕੋਈ ਗੱਲ ਨੀ, ਮਿਸਤਰੀ ਵੀ ਹਟ ਹੀ ਜਾਣੇ, ਵੱਡੀ ਗੱਲ ਦੱਸ ਦੇਣਾ, ਲੱਗ ਹੀ ਜਾਣਾ ਪਤਾ।
ਆਹੋ ਮੈਂ ਤਾਂ ਆਖਿਆ, ਮੈਂ ਕਿਹਾ ਕੋਈ ਗੱਲ ਨੀ, ਮਿਸਤਰੀ ਕਿੰਨਾ ਕੁ ਚਿਰ ਲੱਗੇ ਰਹਿਣੇ ਆ, ਹੋਰ ਪੰਜ ਸੱਤ ਦਿਨ ਲੱਗ ਜਾਣਗੇ ਉਹਨਾਂ ਦੇ, ਤੇ ਬਾਅਦ ਵਿੱਚ ਆਪੇ ਮੈਂ ਕਿਹਾ ਫਿਰ ਪਤਾ ਲੱਗ ਹੀ ਜੇ ਜਾਊਗਾ ਤੇ ਪਤਾ ਲੱਗਣਾ ਹੀ ਆ।
ਆਹ। ਤੁਹਾਡੇ ਬਾਰੇ ਨਹੀਂ ਗੱਲ ਕਰਦੀ ਕੋਈ?
ਕਰਦੀ ਸੀ, ਆਂਦੀ ਉਹਨਾਂ ਨੂੰ ਤਾਂ ਨੀ ਪਤਾ, ਉਹਨਾਂ ਨੂੰ ਤਾਂ ਨੀ ਪਤਾ ਲੱਗਾ ਇਸ ਗੱਲ ਦਾ, ਉਹਨੇ ਤੇ ਗੱਲਾਂ ਹੀ ਬੜੀਆਂ ਬਣਾਉਣੀਆਂ ਨੇ, ਐਉਂ ਆ ਜਿਉਂ ਆ।
ਹਾਂ। ਹੂੰ। ਅੱਛਾ। ਹਾਂ।
ਮੈਂ ਕਿਹਾ ਉਹਨਾਂ ਨੂੰ ਪਤਾ ਤੇ ਨਹੀਂ ਸੀ, ਮੈਂ ਉਹਨਾਂ ਨੂੰ ਮੈਂ ਹੀ ਦੱਸਿਆ ਆਣ ਕੇ, ਪਿੰਡੋਂ ਗੱਲ ਸੁਣ ਕੇ ਮੈਂ ਆਈ ਆ ਤੇ ਪਤਾ ਨੀ ਸੱਚ ਵਾ ਕਿ ਝੂਠ ਆ।
ਹਾਂ। ਆਹ ਠੀਕ ਆ। ਆਹ।
ਤੇ ਮੈਂ ਕਿਹਾ ਫੇਰ ਮੈਂ ਸੋਚਿਆ ਵੀ ਚੱਲ ਮੈਂ ਜਾ ਕੇ ਪਤਾ ਲੈ ਹੀ ਆਉਂਦੀ ਆ ਵੀ ਗੱਲ ਹੋਈ ਆ ਕਿ ਨਹੀਂ ਹੋਈ।
ਆਹ ਸਹੀ ਗੱਲ ਆ।
ਤੇ ਮੈਂ ਕਿਹਾ ਤੂੰ ਹੁਣ ਕਹਿਣ ਡਈ ਆ ਵੀ ਹੋਈ ਨੀ ਗੀ, ਤੇ ਮੈਂ ਸੁਣ ਕੇ ਆਈ ਆ ਵੀ ਆਹ ਗੱਲ ਹੋਈ ਆ, ਤੇ ਤੂੰ ਮੰਨਦੀ ਨੀ ਹੁਣ, ਤੇ ਮੈਨੂੰ ਹੁਣ ਇਸ ਗੱਲ ਦਾ ਕੀ ਪਤਾ ਫਿਰ ਸੱਚ ਵਾ ਕਿ ਝੂਠ ਵਾ।
ਆਹ। ਹਾਂ। ਹਾਂ।
ਨਹੀਂ ਤਾਈ ਜੀ ਝੂਠ ਵਾ ਲੋਕੀ ਬੋਲਦੇ, ਲੋਕੀ ਓਦਾਂ ਹੀ ਨੀ ਵੇਖ ਕੇ ਰਾਜੀ, ਲੋਕੀ ਖਾਂਦਿਆਂ ਨੂੰ ਵੇਖ ਸਿਖਾਉਂਦੇ ਨੇ, ਲੋਕਾਂ ਨੂੰ ਊਂ ਕਿਸੇ ਦਾ ਕੰਮ ਹੁੰਦਾ ਚੰਗਾ ਨੀ ਲੱਗਦਾ ਤੇ ਲੋਕੀ ਗੱਲਾਂ ਬਣਾਉਣ ਲੱਗ ਪੈਂਦੇ ਆ।
ਹੂੰ। ਹਾਂ। ਲੋਕਾਂ ਨੂੰ ਕੀ ਲੋੜ ਆ ਗੱਲਾਂ ਬਣਾਉਣ ਦੀ? ਲੋਕਾਂ ਨੂੰ ਜੋ ਪਤਾ ਲੱਗਾ ਲੋਕਾਂ ਨੇ ਉਹੀ ਗੱਲਾਂ ਕੀਤੀਆਂ, ਇੰਨੇ ਚਿਰ ਦਾ ਕਿਉਂ ਨੀ ਲੋਕਾਂ ਨੇ ਕਹਿ ਤਾ?
ਹਾਂ ਤੇ ਤੈਨੂੰ ਮੈਂ ਆਖਿਆ ਸੀਗਾ ਤਾਈ ਜੀ ਤੂੰ ਹੁਣ ਪੱਕੇ ਹੀ ਰੱਖ ਲੈਣੇ ਆਂਦੀ ਉਹਨਾਂ ਨੂੰ।
ਅੱਛਾ, ਸਾਡੇ ਵੱਲੋਂ।
ਆਹੋ ਤੁਹਾਡੇ ਵੱਲੋਂ ਪੱਕਾ ਹੀ ਉਹਨਾਂ ਨੂੰ ਰੱਖ ਲਿਆ ਘਰ ਹੁਣ ਤੂੰ।
ਅੱਛਾ। ਹਾਂ।
ਤੇ ਮੈਂ ਕਿਹਾ ਚੱਲ ਧੀਏ ਪੱਕਾ ਉਹਨਾਂ ਕਿੰਨਾ ਕੁ ਚਿਰ ਰਹਿਣਾ, ਜਦੋਂ ਉਹਨਾਂ ਦਾ ਬਣ ਜੂਗਾ ਉਹਨਾਂ ਆਪੇ ਚੱਲ ਜਾਣਾ ਵਾ।
ਆਹ ਠੀਕ ਆ।
ਤੇ ਇਹ ਆ ਵੀ ਉਹ ਕਿਹੜੇ ਮੇਰੇ ਉੱਥੇ ਮੈਂ ਕਿਹਾ ਕੰਧ- ਕੰਧਾਂ ਦੇ ਲੇ ਲਾਉਣ ਡਏ ਨੇ, ਕੁਛ ਨੀ ਹੁੰਦਾ ਜਿੱਦਾਂ। ਨਹੀਂ ਤਾਈ ਜੀ ਤੈਨੂੰ ਕੀ ਪਤਾ ਉਹ ਕਿੱਦਾਂ ਦੀ ਜਨਾਨੀ ਆ, ਤੈਨੂੰ ਮੈਂ ਦੱਸਿਆ ਸੀ ਨਾ ਵਸਾਹ ਨਾ ਖਾਈ ਕਿਸੇ ਗੱਲ ਦਾ।
ਹੂੰ। ਹਾਂ।
ਤੇ ਮੈਂ ਕਿਹਾ ਵੀ ਉਹ ਮੈਨੂੰ ਤੇ ਨਹੀਂ ਏਦਾਂ ਦੀ ਲੱਗਦੀ ਜਿੱਦਾਂ ਦੀ ਤੂੰ ਕਹਿੰਦੀ ਆ।
ਬਥੇਰਾ ਕੁਝ ਇਹ ਕਰਦੀ ਆ ਤਾਈ ਜੀ, ਜਾਣ ਹੀ ਦੋ ਇਹਦੀ ਗੱਲ ਤੁਸੀਂ।
ਆਹੋ ਏਦਾਂ ਦੀਆਂ ਗੱਲਾਂ ਬਾਤਾਂ ਕਰਦੀ, ਮੈਂ ਕਿਹਾ ਮੈਨੂੰ ਨੀ ਉਹ ਇਹੋ ਜਿਹੀ ਲੱਗਦੀ ਜਿੱਦਾਂ ਦੀ ਤੂੰ ਕਹਿਣ ਡਈ ਆ।
ਤੇ ਭਰਾ ਦਾ ਵੇਖ ਲੋ, ਰੋਟੀ ਪਕਾਈ ਤੇ ਰਾਤੀ ਰੋਟੀ ਪੁੱਛੀ, ਮੈਂ ਕਿਹਾ ਉੱਠੋ ਰੋਟੀ ਖਾਓ, ਤੇ ਫਿਕਰ ਦੇ ਵਿੱਚ ਰੋਟੀ ਨੀ ਖਾਧੀ, ਮੇਰਾ ਜੀਅ ਨੀ ਕਰਨ ਡਿਆ ਰੋਟੀ ਨੂੰ।
ਹੂੰ
ਫਿਰ ਵੀ ਹੈ ਵਾ ਭਰਾ, ਦੁੱਖ ਤੇ ਲੱਗਦਾ ਵਾ, ਪਰ ਅਗਲਾ ਵੀ ਕੋਈ ਕਰੇ ਤੇ ਤਾਂ ਵਾ ਨਾ।
ਭਰਾ ਕਰੇ ਤੇ ਫੇਰ ਆ, ਭਰਾਵਾਂ ਨੂੰ ਦੁੱਖ ਤੇ ਆਉਂਦਾ ਹੀ ਆ ਭਰਾਵਾਂ ਦਾ।
ਹਾਂ। ਹੁਣ ਆਂਦੇ ਰੋਟੀ ਖਾਂਦਾ ਸੀ, ਚੱਲ ਨੌਕਰੀ ਤੇ ਜਾਂਦਾ ਸੀ, ਤੇ ਮੈਂ ਕਿਹਾ ਓਦਾਂ ਨਾ ਉਹਨੂੰ ਤਰਸ ਆਇਆ ਜਿੱਦਾਂ ਧੱਕੇ ਮਾਰ ਕੇ ਬਾਹਰ ਕੱਢਿਆ ਸੀਗਾ।
ਆਪ ਇਹਨਾਂ ਨੇ ਕਿੱਥੋਂ ਖਾਣੀ ਆ, ਇਹਨਾਂ ਕਿੱਥੇ ਰਹਿਣਾ ਕਿੱਥੇ ਬਹਿਣਾ, ਇਹ ਕੀ ਕਰਨਗੇ ਕਿੱਥੋਂ ਵਰਤਣਗੇ, ਉਹਨਾਂ ਨੂੰ ਤੇ ਇਸ ਗੱਲ ਦੀ ਆਈ ਨੀ, ਤੇ ਇਹ ਫਿਰ ਵੀ ਵਿਚਾਰਾ ਕਰਦਾ ਫਿਕਰ ਉਹਨਾਂ ਦਾ।
ਇਹਨਾਂ ਕਿੱਥੋਂ ਖਾਣੀ ਆ? ਹਾਂ। ਉਹ ਗੱਲ ਸ਼ੁਰੂ ਤੋਂ ਪਾਲਿਆ ਪੜ੍ਹਾਇਆ ਸਾਰੇ ਕੰਮ ਕੀਤੇ ਆ ਨਾ, ਤਰਸ ਤੇ ਆਉਂਦਾ ਹੀ ਆ, ਪਰ ਉਹਨੂੰ ਨੀ ਜੇ ਤਰਸ ਹੈਗਾ।
ਹੂੰ ਨਹੀਂ ਨਹੀਂ ਉਹਨੂੰ ਤਰਸ ਵਾਲੀ ਗੱਲ ਕੋਈ ਨੀ, ਕਿਉਂ ਗੱਲਾਂ ਚੋਂ ਗੱਲ ਦਾ ਪਤਾ ਲੱਗ ਹੀ ਜਾਂਦਾ ਵੀ ਬੰਦਾ ਤਰਸ ਵਾਲਾ ਵਾ ਕਿ ਨਹੀਂ ਤਰਸ ਵਾਲਾ।
ਆਹੋ। ਹਾਂ। ਤੇ ਮੈਂ ਕਿਹਾ ਪੁੱਛਿਓ, ਤੇ ਆਂਦੇ ਵੀ ਮੈਂ ਘਰ ਤੇ ਨੀ ਜਾਣਾ।
ਤੇ ਰਾਹ ਗਲੀ ਮੈਨੂੰ ਪੁੱਛ ਅਹ ਮਿਲੂਗਾ ਨਾ ਬੰਬੀ ਬੁੰਬੀ ਤੇ ਜਾਂਦਾ, ਫੇਰ ਮੈਂ ਪੁੱਛ ਲੂੰਗਾ ਵੀ ਕੀ ਗੱਲਬਾਤ ਹੋਈ ਆ। ਤੂੰ ਦੱਸ ਭਾਵੇਂ ਨਾ ਦੱਸ, ਮੈਨੂੰ ਪਿੰਡ ਚੋਂ ਪਤਾ ਲੱਗ ਗਿਆ ਵਾ।
ਆਹੋ, ਨਹੀਂ ਫਿਰ ਪੁੱਛ ਲਵੇ ਟੱਕਰੇਗਾ ਤੇ ਪੈਲੀ ਬੰਨੇ ਜਾਂਦਾ ਹੀ ਟੱਕਰ ਪਏ ਜਾਂ ਕਿਤੇ ਰਾਹ ਗਲੀ ਟੱਕਰ ਪਏ ਤੇ ਚਲੋ ਉਹਨੂੰ ਪਤਾ ਤੇ ਹੋਊ ਵੀ ਮੈਨੂੰ ਮੇਰੇ ਭਰਾ ਨੇ ਪੁੱਛਿਆ ਵਾ, ਹਨਾ।
ਆਹੋ। ਪੁੱਛਿਆ ਵਾ। ਕੱਲ ਨੂੰ ਇਹ ਨਾ ਕਵੇ ਵੀ ਸਾਰਿਆਂ ਨੂੰ ਪਤਾ ਸੀ ਤੇ ਇਹਨੇ ਮੈਨੂੰ ਪੁੱਛਿਆ ਹੀ ਨਹੀਂਗਾ।
ਆਹੋ, ਮੰਨੇ ਚਾਹੇ ਨਾ ਮੰਨੇ, ਚਲੋ ਪੁੱਛਣਾ ਫਰਜ਼ ਬਣਦਾ ਵਾ।
ਆਹ। ਬਣਦਾ ਵਾ। ਨਹੀਂ।
ਚਲੋ ਇੱਕ ਬੰਦੇ ਨੇ ਕੀਤੀ ਆ, ਦੂਜਾ ਨਾ ਕਰੇ।
ਬਸ ਬਸ।
ਹਾਂ, ਕੀ ਕਰਨਾ ਫਿਰ ਹੁਣ, ਏਦਾਂ ਵੀ ਕੀਤਿਆਂ ਗੁਜ਼ਾਰਾ ਨੀ ਗਾ। ਜੇ ਬੰਦਾ ਆਖੇ ਵੀ ਕਵਾਵਾਂ ਹੀ ਨਾ ਕਿਸੇ ਨੂੰ, ਕਦੇ ਸ਼ਰਮ ਆ ਹੀ ਜਾਵੇ ਉਹਨਾਂ ਨੂੰ ਵੀ ਆ ਜਾਓ ਰਮਾਨ ਨਾਲ ਘਰ।
ਨਹੀਂ ਤਾਈ ਜੀ, ਉਹਨਾਂ ਨੂੰ ਨਹੀਂ ਆਉਣੀ, ਸਾਨੂੰ ਆ ਜਾਂਦੀ, ਉਹਨਾਂ ਨੂੰ ਕਿੱਥੇ ਆਉਣੀ ਆ। ਉਹ ਤੇ ਜਿੱਦਾਂ ਨਾ ਮਿੱਟੀ ਦੇ ਹੀ ਬਣੇ। ਹੁਣ ਵੇਖ ਲਓ, ਸਾਰੇ ਰੌਲਾ ਪੈ ਗਿਆ ਤੇ ਤਾਂ ਨੀ ਮੰਨਣ ਡਈ।
ਹੂੰ।
ਉਹ ਖਰੇ ਜਨਾਨੀ ਕਿੱਦਾਂ ਦੀ ਆ।
ਹਾਂ, ਨਹੀਂ ਮੰਨਦੀ ਨੀ ਉਹ।
ਆਹੋ।
ਉਹ ਤੇ ਆਂਦੀ ਨਾ ਤਾਈ ਜੀ ਕੋਈ ਗੱਲ ਹੀ ਨੀ ਇਹੋ ਜਿਹੀ।
ਮੈਂ ਵੀ ਤਾਂ ਹੀ ਤੁਹਾਨੂੰ ਕਿਹਾ ਸੀ ਵੀ ਜਾਇਓ ਇੱਕ ਵਾਰਾਂ, ਇਹਨੂੰ ਪਤਾ ਤੇ ਲੱਗੇ ਵੀ ਪਿੰਡ ਵਿੱਚ ਪਤਾ ਵਾ, ਤੇ ਸਾਡੇ ਵੱਲੋਂ ਵੀ ਲੱਗੇ ਵੀ ਉਹਨਾਂ ਨੂੰ ਵੀ ਪਤਾ ਵਾ।
ਹਾਂ ਹਾਂ। ਪਤਾ ਵਾ, ਮੈਂ ਤਾਂ ਦੱਸਿਆ, ਮੈਂ ਮੈਂ ਆਪ ਦੱਸਿਆ ਉਹਨਾਂ ਨੂੰ ਆਣ ਕੇ, ਜਦੋਂ ਮੈਂ ਸੁਣ ਕੇ ਆਈ ਹਾਂ ਤੇ ਮੈਂ ਤੇ ਗੱਲ ਕਰਨੀ ਸੀ।
ਆਹੋ। ਕਰਨੀ ਕਰਨੀ ਸੀ।
ਆਹੋ, ਕਿੱਦਾਂ ਨਾ ਕਰਦੀ, ਬਾਹਰ ਲੋਕਾਂ ਕੋ ਸੁਣਦੇ ਤੇ ਫਿਰ ਉਹਨਾਂ ਆਖਣਾ ਤਾਈ ਜੀ ਤੂੰ ਗਈ ਆ, ਤੂੰ ਸਾਨੂੰ ਦੱਸਿਆ ਨੀ।
ਹਾਂ। ਦੱਸਿਆ ਨੀ, ਸਹੀ ਗੱਲ ਆ। ਮੈਂ ਤੁਹਾਨੂੰ ਦੱਸਿਆ ਨਾ, ਅੱਡੇ ਤੇ ਸੁਣ ਤੇ ਆਏ ਸੀਗੇ ਤੇ ਉਦਾਂ ਦਾ ਹੀ ਆਣ ਕੇ ਵੇਸ ਵੇਸ ਕਰਨ ਡਏ ਸੀਗੇ ਵੀ ਮਹਾਂ ਤੇ ਨੌਕਰੀਆਂ ਮਿਲਦੀਆਂ, ਤੇ ਮੈਂ ਕਿਹਾ ਹੁਣ ਜਦੋਂ ਆਪ ਪੁੱਠੇ ਕੰਮ ਕਰਨੇ ਆ ਤੇ ਫੇਰ ਕੋਈ ਕੀ ਕਰ ਸਕਦਾ।
ਹਾਂ। ਹਾਂ ਹਾਂ, ਦੁੱਖ ਤੇ ਆਉਂਦਾ ਹੀ ਆ ਧੀਏ, ਪਰ ਜੇ ਕੋਈ ਜਾਣੇ ਤੇ।
ਦੁੱਖ ਤੇ ਆਉਂਦਾ ਹੀ ਆ, ਖੂਨ ਵਾ ਆਪਣਾ ਜਾਣੇ ਤੇ।
ਉਹ ਨੀ ਜਾਣਦੇ।
ਪਰ ਤਾਈ ਜੀ ਅੱਜ ਕੱਲ ਨਾ ਖੂਨ ਸਫੈਦ ਹੋਏ ਆ, ਇੱਕ ਦੂਜੇ ਨੂੰ ਰੋਟੀ ਖਾਂਦਿਆਂ ਨੀ ਕੋਈ ਵੇਖ ਸਿਖਾਉਂਦਾ ਹੈਗਾ।
ਹਾਂ, ਕੋਈ ਨੀ ਵੇਖ ਕੋਈ ਨੀ ਵੇਖ ਸਿਖਾਉਂਦਾ, ਇਹ ਗੱਲ ਸੱਚੀ ਆ, ਇਹ ਗੱਲ ਝੂਠ ਨਹੀਂ।
ਹਾਂ।
ਸਮਾਂ ਹੀ ਏਦਾਂ ਦਾ ਆ ਗਿਆ।
ਸਮਾਂ ਹੀ ਏਦਾਂ।
ਹਾਂ,
ਚਲੋ ਬਹੁਤ ਹੀ ਤੇ ਮੈਂ ਤੁਹਾਨੂੰ ਉਡੀਕਣ ਡਈ ਸੀ, ਮੈਂ ਕਿਹਾ ਬੜੇ ਚਿਰ ਦੇ ਗਏ।
ਫਿਰ ਏਦਾਂ ਹੀ ਬਹਿ ਗਈ ਉੱਥੇ, ਗੱਲਾਂ ਬਾਤਾਂ ਕਰਨ ਲੱਗ ਪਈ।
ਹਾਂ।
ਫਿਰ ਅਸੀਂ ਮੈਂ ਚਾਹ ਬਣਾਉਣੀ ਆ ਤੇ ਮੈਨੂੰ ਪਾਣੀ ਲੈ ਆਈ, ਫਿਰ ਚਾਹ ਧਰ ਕੇ ਬਹਿ ਗਈ।
ਹੂੰ।
ਮੈਂ ਤਾਂ ਆਖਿਆ ਮੈਂ ਨੀ ਪੀਣੀ, ਮੈਂ ਪੀ ਕੇ ਆਈ ਆ ਚਾਹ।
ਅੱਛਾ ਅੱਛਾ। ਹਾਂ।
ਨਹੀਂ ਚੱਲ ਥੋੜੀ ਪੀ ਲਿਓ, ਥੋੜੀ ਪੀ ਲਿਓ।
ਆ ਬਥੇਰੇ ਇਹੋ ਜਿਹੇ ਫੱਫੇ ਕੁੱਟਦੀ ਹੁੰਦੀ ਆ, ਤੇਰੀ ਫੱਫੇ ਕੁੱਟਣੀ ਆ।
ਆਹੋ ਆਹੋ, ਤੇ ਫਿਰ ਮੈਂ ਕਿਹਾ ਚੱਲ ਹੁਣ ਆਖੂਗੀ, ਮੈਂ ਆਖਿਆ ਤੇ ਸੁਲਾ ਮਾਰੀ ਆ ਤੇ ਬਹਿਣ ਨੀ ਡਈ ਚਾਹ ਪੀਣ।
ਹਾਂ। ਹਾਂ।
ਚੱਲ ਮੈਂ ਚੱਲ ਥੋੜੀ ਪੀ ਲਾਂਗੀ।
ਚਲੋ ਮੈਂ ਵੀ ਆ ਕੱਪੜੇ ਜੇ ਲਾ ਲਾਂ ਥੋੜੇ ਜਿਹੇ ਸੁੱਕਣੇ ਪਾਏ ਜਿਹੜੇ।
ਲਾ ਲਾ।
ਬਹੁਤ ਹੀ।
ਤੇ ਬਣਾ ਲਿਆ ਕੁਛ, ਧਰ ਧੁਰ ਲਿਆ ਵਾ?
ਹਾਂ, ਮੈਂ ਧਰ ਲਿਆ ਜੇ, ਚਣਿਆਂ ਦੀ ਦਾਲ ਬਣਾਈ ਆ ਤੇ ਨਾਲ ਆਟਾ ਤੇ ਗੁੰਨਿਆ, ਜੇ ਚੌਲ ਖਾਣੇ ਚੌਲ ਬਣਾ ਲੈਣੀ ਆ।
ਅੱਛਾ, ਚਲੋ ਕੋਈ ਨੀ, ਜੋ ਤੁਹਾਂ ਖਾਣਾ ਉਹ ਮੈਂ ਖਾ ਲਾਂਗੀ, ਕੋਈ ਗੱਲ ਨੀ।
ਨਹੀਂ ਜੇ ਖਾਣੇ ਤੇ ਮੈਂ ਬਣਾ ਲੈਣੀ ਗਲਾਸੀ ਇੱਕ।
ਨਹੀਂ ਕੋਈ ਕੋਈ ਗੱਲ ਨੀ, ਫੁਲਕਾ ਹੀ ਛਕ ਲਾਂਗੇ। ਹਾਂ, ਕੋਈ ਗੱਲ ਨੀ।